ਸਤਿ ਸ੍ਰੀ ਅਕਾਲ ਜੀ, ਮੈਂ ਗਗਨਦੀਪ ਸਿੰਘ ਗਿੱਲ, ਤੁਸੀਂ ਜੁੜੇ ਚੈਨਲ ਰੰਗਲਾ ਪੰਜਾਬ ਦੇ ਨਾਲ ਤੇ ਆਪਾਂ ਪਹੁੰਚੇ ਹਾਂ ਜੈਤੋ BDO ਦਫ਼ਤਰ ਦੇ ਵਿੱਚ, ਜਿੱਥੇ ਕਿ ਤੜਕੇ ਖੇਤ ਮਜ਼ਦੂਰ ਯੂਨੀਅਨ ਵੱਲੋਂ ਧਰਨਾ ਲਗਾਇਆ ਗਿਆ ਸੀਗਾ ਤੇ ਆਪਾਂ ਕਰਦੇ ਹਾਂ ਗੱਲਬਾਤ ਕੀ ਸੀ ਸਾਰਾ ਮਸਲਾ ਤੇ ਕਿਸ ਸੰਬੰਧ ਵਿੱਚ ਇਹ ਧਰਨਾ ਦਿੱਤਾ ਗਿਆ ਸੀਗਾ ਤੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਬਾਈ ਜੀ, ਜਿਹੜੇ ਅਹ ਧਰਨਾ ਦਿੱਤਾ ਗਿਆ ਸੀ, ਕਿਸ ਸੰਬੰਧ ਵਿੱਚ ਧਰਨਾ ਦਿੱਤਾ ਗਿਆ ਸੀਗਾ ਤੇ ਕੀ ਤੁਹਾਨੂੰ ਵਿਸ਼ਵਾਸ ਦਿਵਾ ਕੇ ਧਰਨਾ ਜਿਹੜਾ ਅਹ, ਚੱਕਿਆ ਗਿਆ?
ਅਸੀਂ ਬਾਈ ਜੀ ਪੰਜਾਬ ਖੇਤ ਮਜਦੂਰ ਯੂਨੀਅਨ ਵੱਲੋਂ ਅੱਜ ਲੋਕਲ ਮੰਗਾਂ ਨੂੰ ਲੈ ਕੇ BDO ਦਫ਼ਤਰ ਆਏ ਸੀਗੇ। ਊਂ ਤਾਂ ਇਹ ਜਿਹੜੇ ਲੋਕ ਉੱਠ ਖੜਦੇ ਆ ਉਹ ਠੀਕ ਹੈ, ਸਾਰੇ ਪੰਜਾਬ ਦੇ ਵਿੱਚ ਹੀ ਹਾਲਤ ਇਹ ਹੈ ਕਿ ਜਿੱਥੇ ਸਰਕਾਰ ਦਮਗਜੇ ਮਾਰਦੀ ਹੈ ਵੀ ਅਸੀਂ ਮਤਲਬ ਸੌ ਦਿਨ ਕੰਮ ਦਿੰਨੇ ਆ।
ਹੂੰ ਹੂੰ
ਅਸੀਂ ਜਿੱਥੇ ਸਾਰੇ ਸਾਲ ਦੀ ਮੰਗ ਕਰਦੇ ਆ ਵੀ ਲੋਕ ਵਿਹਲੇ ਆ, ਲੋਕਾਂ ਨੂੰ ਕੰਮ ਨਹੀਂ ਮਿਲ ਰਿਹਾ, ਮਹਿੰਗਾਈ ਵਧੀ ਜਾ ਰਹੀ ਹੈ ਤੇ ਬੇਰੁਜ਼ਗਾਰੀ ਜਾਣੀ ਲੋਕਾਂ ਦੇ ਉੱਪਰ ਦੀ ਪੈ ਰਹੀ ਹੈ।
ਹੂੰ ਹੂੰ
ਤਾਂ ਹਾਲਤ ਇਹ ਆ ਵੀ ਇੱਥੇ ਬਲਾਕ ਦੇ ਜੈਤੋ ਬਲਾਕ ਦੇ ਵਿੱਚ ਅਸੀਂ ਧਰਨਾ ਲਾਇਆ ਹੋਇਆ BDO ਦਫ਼ਤਰ ਦੇ।
ਹੂੰ ਹੂੰ
ਜਾਣੀ ਲੋਕਾਂ ਦੀ ਮੰਗ ਇਹ ਸੀ ਕਿ ਇੱਥੋਂ ਦੇ ਜਿਹੜੇ ਜੀਆਰਐਸ ਆ, ਜਿਨ੍ਹਾਂ ਨੂੰ ਗ੍ਰਾਮ ਸੇਵਕ ਕਹਿੰਦੇ ਆ, ਜਾਣੀ ਉਹ ਲੋਕਾਂ ਨੂੰ, ਸਾਡੇ ਮਜ਼ਦੂਰਾਂ ਨੂੰ ਇਹ ਕਹਿ ਰਹੇ ਆ ਵੀ ਲਾਰੇ ਲਾ ਰਹੇ ਆ, ਕਿਤੇ ਕਹਿੰਦੇ ਫਰਵਰੀ ਦੇ ਵਿੱਚ ਤੁਹਾਡਾ ਮਾਸਟਰੋਲ ਕੱਢਾਂਗੇ ਤਾਂ ਕਿ ਪੰਜ ਸੱਤ ਦਿਨ ਕੰਮ ਕਰਾ ਕੇ ਉਦੋਂ ਮੁੜ ਕੇ ਫਿਰ ਇਕੱਤੀ ਮਾਰਚ ਆ ਜਾਊਗੀ।
ਹੂੰ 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 ਹੂੰ
ਜਾਣੀ ਤਕਰੀਬਨ ਪੰਜਾਹ ਦਿਨ ਹੀ, ਕਿਸੇ ਦੇ ਚਾਲੀ ਦਿਨ ਹੋਇਆ, ਕਿਸੇ ਦੇ ਤੀਹ ਹੋਇਆ, ਕਿਸੇ ਦੇ ਪੰਜਾਹ ਹੋ ਗਿਆ।
ਠੀਕ ਹੈ।
ਜਾਣੀ ਲੋਕਾਂ ਦਾ ਬਕਾਇਆ ਪਿਆ ਅਜੇ ਤੱਕ ਤੇ ਹੁਣ ਦਸੰਬਰ ਚ ਆਪਾਂ ਆ ਗਏ ਆ, ਸਾਲ ਪੂਰਾ ਹੋਣ ਵਾਲਾ ਤੇ ਸੌ ਦਿਨ ਹਜੇ ਲੋਕਾਂ ਨੂੰ ਪੂਰਾ ਨਹੀਂ ਹੋਇਆਗਾ।
ਹੂੰ ਠੀਕ ਹੈ।
ਇਸ ਵਾਸਤੇ ਅਸੀਂ ਵੀ ਘੱਟੋ ਘੱਟ ਜਦੋਂ ਮਜ਼ਦੂਰ ਕੰਮ ਮੰਗਦੇ ਉਹਨੂੰ ਕੰਮ ਦੇਣਾ ਚਾਹੀਦਾ।
ਹੂੰ
ਅਗਲੀ ਗੱਲ ਇਹ ਕਿ ਜਿਹੜਾ ਭਗਵੰਤ ਮਾਨ ਇਹ ਕਹਿੰਦਾ ਸੀ ਮੁਰਗੀ ਦੇ ਮਰੀ ਦੇ ਪੈਸੇ ਵੀ ਦੇਊਂਗਾ ਤੇ ਆਂਡੇ ਦੇ ਪੈਸੇ ਵੀ ਦੇਊਂਗਾ, ਜਾਣੀ ਇੱਥੇ ਉਹ ਮਜ਼ਦੂਰ ਆਏ ਆ ਜਿਨ੍ਹਾਂ ਦਾ ਮੀਂਹਾਂ ਦੇ ਨਾਲ, ਹੜ੍ਹਾਂ ਦੇ ਨਾਲ ਉਦੋਂ ਨੁਕਸਾਨ ਹੋਇਆ, ਮੀਂਹ ਪੈਣ ਨਾਲ ਮਕਾਨ ਢਹਿ ਗਏ, ਜਾਣੀ ਉਹਨਾਂ ਨੂੰ ਅਜੇ ਤੱਕ ਫੁੱਟੀ ਕੌਡੀ ਨਹੀਂ ਦਿੱਤੀ ਹੈਗੀ।
ਹੂੰ ਹੂੰ ਠੀਕ ਹੈ।
ਤਾਂ ਅਗਲੀ ਗੱਲ ਇਹ ਹੈਗੀ ਆ ਵੀ ਇੱਥੇ ਮਜ਼ਦੂਰ ਬਹੁਤ ਆਏ ਜਿਨ੍ਹਾਂ ਦੇ ਕੰਮ ਕੀਤਾ ਪਰ ਪੈਸੇ ਨਹੀਂ ਆਏ ਹੈਗੇ।
ਹੂੰ
ਜਾਣੀ ਖੜੇ ਬਕਾਏ ਜਿਹੜੇ ਹੈਗੇ ਆ ਉਹ ਲੈਣ ਵਾਸਤੇ ਤੇ ਮਜ਼ਦੂਰਾਂ ਦਾ ਜਿਹੜਾ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਜਿਹੜਾ ਪੂਰਾ ਸੌ ਦਿਨ ਦਾ ਟੀਚਾ ਰੱਖਿਆ ਸਰਕਾਰ ਨੇ ਤੇ ਲੋਕਾਂ ਦਾ ਹੱਕ ਬਣਦਾ ਕਿ ਸਾਨੂੰ ਉਹ ਕੰਮ ਦਿੱਤਾ ਜਾਵੇ, ਜਾਣੀ ਉਹ ਟੀਚਾ ਪੂਰਾ ਕਰਵਾਉਣ ਵਾਸਤੇ ਅੱਜ ਧਰਨਾ ਲਾਇਆ ਸੀ ਵੀ ਸਾਡਾ ਜਿਹੜਾ ਸੌ ਦਿਨ ਦਾ ਟੀਚਾ ਸਰਕਾਰ ਨੇ ਰੱਖਿਆ ਉਹ ਪੂਰਾ ਕਰੇ।
ਹੂੰ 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 ਹੂੰ
ਪਰ ਅਸੀਂ ਭਾਵੇਂ ਪੂਰੇ ਸਾਲ ਦੀ ਮੰਗ ਕਰਦੇ ਆ, ਉਹ ਸਰਕਾਰ ਨਾਲ ਮੰਗ ਹੈ ਕਿ ਉਹ ਸਾਨੂੰ ਪੂਰਾ ਸਰਕਾਰ ਦੇਵੇ ਪੂਰਾ ਸਾਲ, ਪਰ ਜਿਹੜਾ BDO ਨਾਲ ਸੰਬੰਧਿਤ ਹੈ ਇਹ ਹੈ ਕਿ ਉਹ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਸਾਡਾ ਡੰਗ ਟਪਾਉਣ ਤੇ ਲੱਗੇ ਹੋਏ ਆ, ਕੰਮ ਦੇਣ ਤੇ ਨਹੀਂ ਲੱਗੇ ਹੋਏ।
ਹੂੰ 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 ਠੀਕ
ਤੇ ਇਸ ਕਰਕੇ ਅੱਜ ਅਸੀਂ ਇੱਕ ਸੈਂਕੜੇ ਮਜ਼ਦੂਰ ਆਏ ਸੀਗੇ, ਮਾਵਾਂ ਭੈਣਾਂ ਆਈਆਂ ਸੀ, ਸਾਡੇ ਨਰੇਗਾ ਦੇ ਵਿੱਚ ਕੰਮ ਕਰਨ ਵਾਲੇ ਸਾਡੇ ਕਿਰਤੀ ਲੋਕ ਆਏ ਸੀ, ਉਹਨਾਂ ਨੇ ਇੱਥੇ ਧਰਨਾ ਲਾਇਆ ਤੇ ਅਕਾਊਂਟੈਂਟ ਅਤੇਸ਼ ਕੁਮਾਰ ਹੈ ਕੋਈ ਇੱਥੇ BDO ਦਫ਼ਤਰ, BDO ਸਾਹਿਬ ਵੀ ਹੈ ਨਹੀਂ ਸੀਗੇ, ਏਪੀਓ ਸਾਹਿਬ ਵੀ ਹੈ ਨਹੀਂ ਸੀ।
ਹੂੰ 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 ਹੂੰ
ਉਹਨਾਂ ਦੇ ਬਿਹੇਵ ਦੇ ਉੱਤੇ ਉਹਨਾਂ ਨੇ ਮੰਗ ਪੱਤਰ ਲਿਆ, ਉਹਨਾਂ ਨੇ ਭਰੋਸਾ ਦਵਾਇਆ।
ਹੂੰ ਹੂੰ
ਤੇ ਵੱਡੀ ਗੱਲ ਇਹ ਆ ਕਿ ਇੱਥੋਂ ਦੇ ਸੈਂਕੜੇ ਕਾਰਡ ਆ ਜਿਹੜੇ ਸੇਵੇ ਵਾਲੇ ਪਿੰਡ ਦੇ, ਇੱਥੇ ਇੱਕ ਜੀਆਰਐਸ ਹੈ ਗੰਗਾ ਸਿੰਘ ਉਹਨੂੰ ਕਹਿੰਦੇ ਆ, ਜਾਣੀ ਉਹ ਉਹਨਾਂ ਦੇ ਸਾਲਾਂ ਤੋਂ ਉਹਦੇ ਘਰੇ ਹੀ ਰੱਖੀ ਬੈਠੇ, ਉਹਨੂੰ ਕਾਰਡ ਹੀ ਨਹੀਂ ਦਿੱਤੇ ਹਜੇ ਤੱਕ।
ਹੂੰ ਹੂੰ ਠੀਕ ਹੈ ਜੀ। ਅੱਛਾ।
ਜਾਣੀ ਇਹ ਹਾਲਤ ਹੈ ਵੀ ਜਿਹੜੇ ਲੋਕਾਂ ਨੂੰ ਕੀ ਪਤਾ ਵੀ ਸਾਡਾ ਕੰਮ ਚੱਲਦਾ ਹੈ ਨਹੀਂ ਚੱਲਦਾ, ਉਹਨੂੰ ਕਾਰਡਾਂ ਦੇ ਨੰਬਰ ਹੀ ਨਹੀਂ ਪਤਾ ਹੈਗਾ।
ਠੀਕ ਹੈ।
ਜਾਣੀ ਕਹਿੰਦਾ ਹੈ ਵੀ ਉਹਨੇ ਸਾਈਨ ਨਹੀਂ ਕੀਤੇ ਤਾਂ ਫਿਰ ਇਹ BDO ਦੀ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਤੇ ਸਾਈਨ ਕਰਵਾ ਕੇ ਦੇਵੇ।
ਹੂੰ ਹੂੰ ਹੂੰ
ਤਾਂ ਬਹੁਤ ਲੋਕ ਇਸ ਗੱਲ ਤੋਂ ਹੀ ਕੰਮ ਤੋਂ ਵਾਂਝੇ ਬੈਠੇ ਵੀ ਉਹਨਾਂ ਕੋਲੇ ਕਾਰਡ ਹੀ ਹੈ ਨਹੀਂ।
ਠੀਕ ਹੈ। ਤੇ ਫਿਰ ਉਹ ਜਿਹੜਾ ਜੀਆਰਐਸ ਦਾ ਤੁਸੀਂ ਨਾਮ ਲਿਆ ਜੀ, ਉਸ ਤੇ ਕੋਈ ਕਾਰਵਾਈ ਕਰਨ ਦੀ ਕੋਈ ਤੁਹਾਨੂੰ ਭਰੋਸਾ ਦਿੱਤਾ ਗਿਆ ਵੀ ਉਹ ਕੋਈ ਉਸ ਨੂੰ ਨਿਗਾਹ ਦੇ ਵਿੱਚ ਲਿਆਂਦਾ ਜਾਵੇਗਾ ਜਾਂ ਕਾਰਡ ਅ, ਪਹੁੰਚਦੇ ਕੀਤੇ ਜਾਣਗੇ ਮਜ਼ਦੂਰਾਂ ਤੱਕ?
ਉਹਨਾਂ ਜਿਹੜੇ ਬੀਡੀਓ ਸਾਹਿਬ ਦੇ ਬਿਹੇਵੀਅਰ ਤੇ ਮਤਲਬ ਆਏ ਸੀ ਅਕਾਊਂਟੈਂਟ ਸਾਹਿਬ, ਉਹਨਾਂ ਨੇ ਉਹਨੂੰ ਸਖਤੀ ਨਾਲ ਕਿਹਾ ਵੀ ਕੱਲ ਨੂੰ ਬਾਰਾਂ ਵਜੇ ਇੱਥੇ ਬੀਡੀਓ ਸਾਹਿਬ ਕੋਲੇ ਆ ਤੇ ਉਹਨਾਂ ਦੇ ਕਾਰਡ ਵੀ ਵਾਪਸ ਕਰਨੇ ਆ ਤੇ ਗੱਲ ਕਰ ਵੀ ਤੂੰ ਇਹ ਕਿਉਂ ਰੱਖਿਆ।
ਹੂੰ ਹੂੰ ਠੀਕ ਹੈ,
ਜਾਣੀ ਇਸ ਕਰਕੇ ਕਿਹਾ ਜੇ ਨਾ ਹੋਊ ਤਾਂ ਅਸੀਂ ਆਉਣ ਵਾਲੇ ਦਿਨਾਂ 'ਚ ਫਿਰ ਇਹਨਾਂ ਗੱਲਾਂ ਤੇ ਰੱਖਾਂਗੇ, ਮੋਰਚਾ ਲਾਵਾਂਗੇ, ਭਾਵੇਂ ਸਾਨੂੰ ਇੱਥੇ ਰਾਤ ਰਹਿਣੀ ਪਵੇ, ਭਾਵੇਂ ਦੋ ਦਿਨ ਰਹਿਣਾ ਪਵੇ, ਅਸੀਂ ਇਸ ਗੱਲ ਤੇ ਆਵਾਂਗੇ।
ਠੀਕ ਹੈ, ਹੂੰ ਠੀਕ ਹੈ,
ਤੇ ਦੂਜੀ ਜਿਹੜੀ ਵੱਡੀ ਗੱਲ ਇਹ ਹੈਗੀ ਆ ਕਿ ਅਸੀਂ ਇਹਨੂੰ ਕਿਹਾ ਵੀ ਘੱਟੋ ਘੱਟ ਜਿਵੇਂ ਹੁਣ ਦਸੰਬਰ ਦਾ ਮਹੀਨਾ ਆ ਗਿਆ, ਅੱਗੇ ਰਹਿ ਗਏ ਜਨਵਰੀ ਤੇ ਫਰਵਰੀ, ਜਿਹੜੀ ਚਾਲ ਨਾਲ ਇਹ ਚੱਲਦੇ ਆ ਇਹ ਕੰਮ ਸੌ ਦਿਨ ਦਾ ਪੂਰਾ ਨਹੀਂ ਹੋਣਾਗਾ।
ਹੂੰ ਹੂੰ ਹੂੰ
ਅਸੀਂ ਉਹ ਘੱਟੋ ਘੱਟ ਤਿੰਨ ਤਿੰਨ ਹਫ਼ਤਿਆਂ ਦਾ ਮਾਸਟਰ ਰੋਲ ਕੱਢਣ ਤੇ ਤਿੰਨ ਤਿੰਨ ਹਫ਼ਤੇ ਲੋਕਾਂ ਨੂੰ ਲਗਾਤਾਰ ਕੰਮ ਦੇਣ ਤਾਂ ਕਿ ਇਕੱਤੀ ਮਾਰਚ ਤੱਕ ਉਹ ਕੰਮ ਦਾ ਟੀਚਾ ਜਿਹੜਾ ਪੂਰਾ ਹੋ ਸਕੇ।
ਹੂੰ ਹੂੰ ਠੀਕ ਹੈ ਬਾਈ ਜੀ। ਤੇ ਮਾਤਾ ਜੀ, ਅ, ਮਿਲਦਾ ਕੰਮ ਤੁਹਾਨੂੰ ਫਿਰ?
ਨਹੀਂ ਮਿਲਦਾ ਵੀਰੇ, ਨਾ।
ਨਹੀਂ ਮਿਲਦਾ। ਤੇ ਪੈਸੇ ਪੂਸੇ ਜਿੰਨਾ ਕੰਮ ਮਿਲਦਾ ਉਨੇ ਕੁ ਤਾਂ ਪੈਸੇ ਪੂਸੇ ਆਈ ਜਾਂਦੇ ਖਾਤੇ 'ਚ ਕਿਵੇਂ?
ਪੈਸੇ ਹੁਣ ਤਾਂ ਸਾਨੂੰ ਆਏ ਹੀ ਘੱਟ ਕੇ ਆ, ਦਿਹਾੜੀ ਦਿੱਤੀ ਨਹੀਂ ਤੇ ਮੇਰੀ ਤਾਂ ਇੱਕ ਦਿਹਾੜੀ ਵੀ ਘੱਟ ਦਿੱਤੀ ਆ।
ਅੱਛਾ, ਹੂੰ ਕਿਹੜਾ ਪਿੰਡ ਆ ਤੁਹਾਡਾ ਮਾਤਾ?
ਸਾਡਾ ਪਿੰਡ ਚਾਈਨਾ ਵੀਰੇ।
ਚੈਨਾ।
ਹਾਂਜੀ,
ਕੰਮ ਕਿੰਨੇ ਕੁ ਦਿਨਾਂ ਦਾ ਮਿਲਿਆ ਤੁਹਾਨੂੰ?
ਕੰਮ ਸਾਨੂੰ ਤਿੰਨ ਦਿਨ ਹੀ ਹੋਏ ਲੱਗੇ ਆ ਬਸ।
ਠੀਕ ਹੈ, ਠੀਕ।
ਹਾਂ, ਕੰਮ ਛੇ ਦਿਨਾਂ ਦਾ ਸੀ, ਮਿਲੇ ਤਿੰਨ ਦਿਨ।
ਤੇ ਹਾਂ ਠੀਕ ਹੈ। ਮਿਲਦਾ ਕੰਮ ਜੀ ਤੁਹਾਨੂੰ?
ਨਹੀਂ ਵੀਰੇ,
ਕੰਮ ਤੇ ਜਿਹੜਾ ਮੰਨ ਲਾ ਜਿੰਨਾ ਕੰਮ ਤੁਸੀਂ ਕੀਤਾ ਪਹਿਲਾਂ ਸਾਲ ਦੇ ਵਿੱਚ, ਉਹਦੇ ਕੋਈ ਪੈਸੇ ਆਏ ਲ- ਆਈ ਜਾਂਦੇ?
ਉਹਦੇ ਪੈਸੇ ਆਏ ਤਾਂ ਹੈ, ਦੋ ਵਾਰੀ ਕੱਟ ਕੇ ਆਏ, ਪਹਿਲਾਂ ਵੀ ਕੱਟ ਕੇ ਆਏ ਸੀ, ਹੁਣ ਫੇਰ ਕੱਟ ਕੇ ਦਿਹਾੜੀ ਪੈ ਗਈ।
ਤੇ ਉਹ-
ਛੇ ਦਿਨਾਂ ਦਾ ਕੰਮ ਆਇਆ ਸੀ, ਤਿੰਨ ਦਿਨ ਲਵਾਏ ਆ ਸਾਥੋਂ, ਤੇ ਉਹ ਕਹਿੰਦੇ ਵੀ ਕੱਟ ਕੇ ਦਿਹਾੜੀ ਪਈ ਆ।
ਹੂੰ ਅੱਛਾ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ। ਕਿਹੜਾ ਪਿੰਡ ਹੈ ਤੁਹਾਡਾ ਤੇ ਕੀ ਸਮੱਸਿਆ ਆ ਰਹੀਆਂ ਜੀ ਤੁਹਾਨੂੰ ਇਸ ਵਿੱਚ?
ਚੈਣਾ ਹੀ ਹੈ ਵੀਰੇ। ਸਮੱਸਿਆ ਵੀ ਸਾਡੀ ਤਾਂ ਬੜੀ ਵੱਡੀ ਸਮੱਸਿਆ ਇਹੀ ਆ ਕਿ ਵੀ ਅੱਧੇ ਬੰਦਿਆਂ ਦਾ ਕੰਮ ਚੱਲੀ ਜਾਂਦਾ, ਅੱਧੇ ਦਾ ਚੱਲਦਾ ਨਹੀਂ।
ਹੂੰ
ਸਾਡਾ ਸਹਿਮਤੀ ਨਾਲ ਕੰਮ ਚੱਲਣਾ ਚਾਹੀਦਾ ਸਾਰਿਆਂ ਦਾ, ਇੱਕ ਤੋਂ ਵੱਧ ਲੈ ਕੇ।
ਠੀਕ ਹੈ। ਤੇ ਜੇ
ਜੇ ਅਸੀਂ ਕੰਮ ਪੂਰਾ ਕਰਦੇ, ਸਾਡੇ ਪੂਰੇ ਪੈਸੇ ਨਹੀਂ ਆਉਂਦੇਗੇ, ਜੇ ਆਉਂਦੇ ਆ ਤੇ ਘੱਟ ਕੇ ਆਉਂਦੇ ਆ।
ਹੂੰ ਠੀਕ ਹੈ।
ਹਾਂਜੀ।
ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਵੀਰੇ, ਸਾਡਾ ਪਿੰਡ ਸੇਵੇ ਵਾਲਾ ਜੀ।
ਕਿਹੜਾ ਪਿੰਡ ਹੈ ਜੀ ਆਪਣਾ ਤੇ ਮਿਲ ਰਿਹਾ ਕੰਮ ਪੂਰਾ ਤੁਹਾਨੂੰ ਕਿ ਨਹੀਂ ਮਿਲ ਰਿਹਾ ਜੀ?
ਬਸ ਵੀਰੇ ਇੱਕ ਭੇਡ ਚਾਲ ਜੀ ਹੈ ਜੀ, ਕੰਮ ਕਿਹੜਾ ਮਿਲਦਾ ਹੈ ਜੀ।
ਠੀਕ ਹੈ। ਤੇ ਮਤਲਬ ਜਿੰਨਾ ਕੰਮ ਮਿਲਦਾ ਗਾ ਉਹਦੇ ਪੈਸੇ ਪ੍ਰੋਪਰ ਆਈ ਜਾਂਦੇ ਆ ਜਾਂ ਪੈਸੇ ਆਉਣ ਦੇ ਵਿੱਚ ਵੀ ਕੋਈ ਦਿੱਕਤ ਆ ਰਹੀਆਂ?
ਪੈਸੇ ਆਉਣ 'ਚ ਵੀ ਵੀਰੇ ਦਿੱਕਤਾਂ ਆਈ ਜਾਂਦੀਆਂ। ਪਿਛਲੇ ਅਹ, ਮਹੀਨਿਆਂ ਦੇ ਵਿੱਚ ਅਸੀਂ ਕੰਮ ਕੀਤਾ ਸੀਗਾ ਨੌਵੇਂ ਮਹੀਨੇ ਦੇ ਵਿੱਚ, ਉਹਦੇ ਪੈਸੇ ਹੁਣ ਆਏ ਆ ਗਿਆਰ੍ਹਵੇਂ ਮਹੀਨੇ 'ਚ।
ਹੂੰ ਠੀਕ ਹੈ।
ਦਿੱਕਤਾਂ ਤਾਂ ਆਉਂਦੀ ਹੈ ਜੀ। ਹੁਣ ਸਾਨੂੰ ਕੰਮ ਦਿੱਤਾ ਸੀਗਾ ਛੇ ਦਿਨਾਂ ਦਾ ਜੀ, ਤੇ ਉਹ ਕਹਿੰਦੇ ਸੂਏ 'ਚ ਪਾਣੀ ਹੈਗਾ, ਸਾਨੂੰ ਤਿੰਨ ਦਿਨਾਂ ਦਾ ਹੀ ਕੰਮ ਦਿੱਤਾ।
ਹੂੰ ਅੱਛਾ।
ਤੇ
ਤੇ ਹੁਣ ਤੱਕ ਤੁਹਾਨੂੰ ਕਿੰਨੇ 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 ਕੁ ਦਿਨਾਂ ਦਾ ਕੰਮ ਮਿਲਿਆ ਗਾ ਸਾਰੇ ਸਾਲ ਦੇ ਵਿੱਚ?
ਪੰਤਾਲੀ ਕੁ ਦਿਨ, ਪਚਵੰਜਾ ਬਸ ਕਿਸੇ ਦੇ ਹੋ ਗਏ, ਕਿਸੇ ਦੇ ਸੱਠ ਦਿਨ ਹੋ ਗਏ, ਇੰਨਾ ਕੀ ਮਿਲਿਆ ਜੀ।
ਠੀਕ ਹੈ। ਤੇ ਹੋਰ ਕੋਈ ਮਾਤਾ ਦੱਸਣੀ ਚਾਹੋ? ਮਾਤਾ, ਕੰਮ- ਮਿਲਦਾ ਕੰਮ ਫਿਰ ਤੁਹਾਨੂੰ ਕਿ ਨਹੀਂ?
ਕੰਮ ਤਾਂ ਮਿਲਦਾ ਜੀ, ਮਿਲਦਾ ਢੇਕ ਚਾਲੀਆਂ ਨਾਲ ਨਾ ਸਵਾਰ ਕੇ ਮਿਲਦਾ ਨਹੀਂ।
ਅੱਛਾ, ਤੇ ਪੈਸੇ ਪੂਸੇ?
ਤੇ ਬਾਕੀ ਪੈਸੇ ਸਾਡੇ ਛੇ ਛੇ ਦਿਨਾਂ ਦੇ ਹੁਣ ਆਏ ਨਹੀਂ।
ਅੱਛਾ,
ਤਿੰਨ ਤਿੰਨ ਦਿਨ ਸਾਡੇ ਮੰਗਰੋਂ ਛੇ ਦਿਨਾਂ ਦਾ ਦਿੱਤਾ ਸੀ ਤੇ ਤਿੰਨ ਦਿਨ ਲਵਾਏ ਆ ਸਾਨੂੰ, ਤੇ ਉਹ ਆਏ ਨਹੀਂ ਸਾਡੇ ਜੀ ਪੈਸੇ।
ਹੂੰ ਠੀਕ ਹੈ, ਠੀਕ ਹੈ। ਤੇ ਸੋ ਤੁਸੀਂ ਅਹ, ਜਿਵੇਂ ਵੇਖਿਆ, ਉਹਦੀ ਗੱਲਬਾਤ ਕਰਵਾਈ ਆ, ਮਜ਼ਦੂਰਾਂ ਦਾ ਕਹਿਣਾ ਹੈ ਵੀ ਸਾਨੂੰ ਕੰਮ ਵੀ ਪੂਰਾ ਨਹੀਂ ਮਿਲਦਾ, ਜੇ ਕੰਮ ਮਿਲਦਾ ਤਾਂ ਜਿਹੜੇ ਪੈਸੇ ਆ ਉਹ ਬਹੁਤ ਹੀ ਰੜਕ ਰੜਕ ਕੇ ਪੈਸੇ ਮਿਲਦੇ ਆ ਤੇ ਕੰਮ ਵੀ ਚਾਲੀ ਪੰਤਾਲੀ ਦਿਨਾਂ ਦਾ ਹੀ ਪੂ- ਮਿਲਿਆ, ਕੋਈ ਸੌ ਦਿਨਾਂ ਦਾ ਕੰਮ ਨਹੀਂ ਮਿਲਿਆ। ਤੇ ਸੋ ਜੁੜੇ ਰਹੋ ਚੈਨਲ ਦੇ ਨਾਲ, ਤੁਹਾਨੂੰ ਹੋਰ ਵੀ ਅਪਡੇਟ ਦਿੰਦੇ ਰਵਾਂਗੇ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਗਗਨਦੀਪ ਸਿੰਘ ਗਿੱਲ, ਤੁਸੀਂ ਜੁੜੇ ਚੈਨਲ ਰੰਗਲਾ ਪੰਜਾਬ ਦੇ ਨਾਲ। ਤੇ ਇੱਕ ਚੈਨੇ ਪਿੰਡ ਦਾ ਨਾ ਇੱਕ ਰੌਲਾ ਆਇਆ, ਤੁਹਾਨੂੰ ਅਹ, ਰੌਲਾ ਦੱਸਦੇ ਆ। ਉਹ ਕਹਿੰਦੇ ਵੀ ਕੰਮ ਹੋਇਆ ਸੀ, ਇਕੱਠਾ ਹੀ ਕੰਮ ਹੋਇਆ ਸੀਗਾ, ਅਹ, ਅੱਧੀ ਲੇਬਰ ਦੀ ਦਿਹਾੜੀ ਪੂਰੀ ਆਈ ਹੈ, ਅੱਧਿਆਂ ਦੇ ਪੈਸੇ ਕੱਟ ਕੇ ਆਏ ਆ। ਆਪਾਂ ਉਸ ਸੰਬੰਧ ਦੇ ਵਿੱਚ ਗੱਲਬਾਤ ਕਰਦੇ ਆ, ਆਪਣੇ ਨਾਲ ਮੇਟ ਖੜਾ ਬਾਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਤੇ ਇਹ ਜਿਹੜਾ ਵੀ ਰੌਲਾ ਆਇਆ, ਕਹਿੰਦੇ ਵੀ ਪੈਸੇ ਅੱਧੀ ਲੇਬਰ ਦੀ ਪੂਰੀ ਦਿਹਾੜੀ ਆ ਗਈ ਹੈ ਨਾ, ਅੱਧਿਆਂ ਦੇ ਪੈਸੇ ਕੱਟ ਕੇ, ਇਹਦਾ ਕੀ ਮਸਲਾ ਤੇ ਕੀ ਚੱਕਰ ਹੈ ਇਹ?
ਹਾਂਜੀ, ਇਹ ਬਾਈ ਜੀ ਸਾਡਾ ਬਲੂ ਮੈਨਰ ਤੇ ਕੰਮ ਹੋਇਆ ਸੀ, ਕੱਸੀ ਦਾ ਕੰਮ ਸੀਗਾ।
ਹੂੰ।
ਸਾਡੇ ਸ਼ਹੀਦਾਂ ਦਾ ਮਸਟਰੋਲ ਸੀ, ਚਾਰ ਦਿਨ ਲੱਗੇ ਆ।
ਹੂੰ।
ਚਾਰ ਦਿਨ ਲਾ ਕੇ ਜੇਈ ਸਾਹਿਬ ਕਹਿੰਦੇ ਵੀ ਤੁਹਾਡਾ ਕੰਮ ਬੰਦ ਹੈ।
ਹੂੰ।
ਠੀਕ ਹੈ, ਅਸੀਂ ਮਸਟਰੋਲ ਵੈਰੀਫਾਈ ਕਰਾ ਲਿਆ।
ਹੂੰ।
ਜੇਈ ਸਾਹਿਬ ਕਹਿੰਦੇ ਵੀ ਤੁਹਾਡਾ ਨੌ ਸੌ ਨੌ ਸੌ ਬੰਦਾ ਗਾ।
ਹੂੰ।
ਤੇ ਜਦੋਂ ਅਸੀਂ ਇੱਥੇ ਦਫ਼ਤਰ ਆਏ, ਦਫ਼ਤਰ ਵਾਲੇ ਕਹਿੰਦੇ, ਅਹ, ਸਾਡਾ ਸੈਕਟਰੀ ਹੈ ਜਰਨੈਲ ਸਿੰਘ, ਉਹ ਕਹਿੰਦਾ ਵੀ ਤੁਹਾਡਾ ਹੈਗਾ ਇੱਕ ਲੱਖ ਸਤਾਹਠ ਹਜ਼ਾਰ ਦਾ ਐਸਟੀਮੇਟ।
ਹੂੰ।
ਜਿਹੜੀ ਸਾਡੀ ਦੂਜੀ ਲੇਬਰ ਆ, ਉਹਨਾਂ ਨੇ ਕੋਈ ਕੰਮ ਨਹੀਂ ਕੀਤਾ।
ਹੂੰ। ਹੂੰ।
ਪੱਚੀ ਜਣੇ ਆ ਉਹ, ਪੱਚੀ ਜਣਿਆਂ ਤੇ ਆਈਡੀ ਚੱਲੀ ਜਾਂਦੀ ਹੈ।
ਹੂੰ। ਹੂੰ।
ਉਹਨੇ ਕੋਈ ਕੰਮ ਨਹੀਂ ਕੀਤਾ, ਉਹਦੀ ਦਿਹਾੜੀ ਤਿੰਨ ਸੌ ਤਿੰਨ ਪਈ ਹੈ, ਸਾਡੀ ਲੇਬਰ ਦੀ ਦਿਹਾੜੀ ਤਿੰਨ ਦੋ ਸੌ ਤੇ ਛੱਤੀ ਰੁਪਏ ਪਈ ਹੈ। ਠੀਕ ਹੈ,
ਅੱਛਾ, ਮਤਲਬ ਕਹਿੰਦਾ ਜਿਨ੍ਹਾਂ ਨੇ ਇਹਦਾ ਕੰਮ ਕੀਤਾ ਉਹਨਾਂ ਦੀ ਦਿਹਾੜੀ ਘੱਟ ਪਈ, ਜਿਨ੍ਹਾਂ ਨੇ ਨਹੀਂ ਕੀਤਾ ਕੰਮ ਉਹਨਾਂ ਦੀ ਵੈਸੇ ਹੀ।
ਹਾਂਜੀ, ਉਹਨਾਂ ਦੀ ਦਿਹਾੜੀ ਵੱਧ ਪਈ ਹੈ ਜੀ।
ਹਾਂ।
ਜਿਹੜੀ ਲੇਬਰ ਆ, ਸਾਡੇ ਦੋ ਸੌ ਬੰਦਾ ਲੇਬਰ ਦਾ, ਉਹ ਮੇਰੇ ਘਰੇ ਆ ਕੇ ਪਾਉਂਦੇ ਆ ਰੌਲਾ।
ਹੂੰ।
ਹੁਣ ਐ ਦੱਸੋ ਵੀ ਮੈਂ ਜੇਬ 'ਚ ਉਹਨਾਂ ਨੂੰ ਪੈਸੇ ਕਿੱਥੋਂ ਦੇਵਾਂ?
ਤੇ ਫਿਰ ਇਹ ਇਸ ਜਿਹੜਾ ਇਹ ਜਿਹੜੀ ਗੜਬੜੇਸ਼ਨ ਹੋ ਰਹੀ ਹੈ ਸਾਰੇ, ਇਸ ਦਾ ਜ਼ਿੰਮੇਵਾਰ ਤੁਸੀਂ ਕਿਹਨੂੰ ਮੰਨਦੇ ਫਿਰ ਬਈ?
ਹਾਂਜੀ, ਇਹ ਤਾਂ ਅਹ, ਉਹਦਾ ਜ਼ਿੰਮੇਵਾਰ ਸਰ ਸੈਕਟਰੀ ਹੈ।
ਹਾਂ।
ਸੈਕਟਰੀ ਨੇ ਸਾਨੂੰ ਇਹ ਨਹੀਂ ਦੱਸਿਆ ਵੀ ਤੁਹਾਡਾ ਐਸਟੀਮੇਟ ਇੰਨਾ ਹੈਗਾ।
ਹੂੰ। ਹੂੰ।
ਜੇ ਸਾਡਾ ਐਸਟੀਮੇਟ ਮੰਨ ਲਓ ਦੱਸ ਦਿੰਦਾ ਵੀ ਇੱਕ ਲੱਖ ਸਤਾਹਠ ਹਜ਼ਾਰ ਦਾ, ਅਸੀਂ ਉਸ ਹਿਸਾਬ ਨਾਲ ਦੋ ਦਿਨ ਕੰਮ ਕਰਾਉਂਦੇ ਜਾਂ ਤਿੰਨ ਦਿਨ ਕੰਮ ਕਰਾਉਂਦੇ।
ਹਾਂ। ਹੂੰ।
ਜਿਹੜਾ ਕੰਮ ਰਹਿ ਜਾਂਦਾ ਰਹਿ ਜਾਂਦਾ ਕੱਸੀ ਦਾ।
ਹੂੰ। ਤੇ ਫਿਰ ਤੁਹਾਡੀ ਇਸ ਮ- ਮਸਲੇ ਦੇ ਸੈਕਟਰੀ ਨਾਲ ਗੱਲ ਹੋਈ ਉਹਦੇ ਬਾਅਦ ਵਿੱਚ ਵੀ ਆਹ ਚੱਕਰ ਪਿੰਡ 'ਚ ਪਿਆ ਪਿਆ, ਵੀ ਦੱਸ ਇਹਦੀ ਇੱਕ ਸਫਾਈ ਦੇ ਵੀ ਲੋਕ ਤਾਂ ਮੈਨੂੰ ਘੇਰਦੇ ਆ ਕੇ?
ਸੈਕਟਰੀ ਸਾਹਿਬ ਤਾਂ ਕਹਿੰਦੇ ਗਾਂਹ ਨੂੰ ਐਸਟੀਮੇਟ ਵੱਧ ਬਣਾ ਲਿਆ ਕਰਾਂਗੇ, ਹੁਣ ਮੈਨੇਜ ਕਰੋ। ਮੈਂ ਇਹਨਾਂ ਨੂੰ ਕੀ ਮੈਨੇਜ ਕਰਾਂ ਜੀ? ਅਗਲੀਆਂ ਮੇਰੇ ਗਲ ਪੈਂਦੀਆਂ ਆ ਕੇ।
ਹੂੰ।
ਮੈਂ ਹੁਣ ਮੈਂ ਗਰੀਬ ਬੰਦਾ, ਮੈਂ ਇਹਨਾਂ ਨੂੰ ਘਰੋਂ ਕਿੱਥੋਂ ਦੇਵਾਂ ਜੀ?
ਹੂੰ। ਮਤਲਬ ਕਿ ਗਲਤੀ ਅਹ, ਸੈਕਟਰੀ ਦੀ ਹੈ, ਪੈ ਮੇਟ ਦੇ ਗੱਲ ਜਾਂਦਾ ਫਿਰ ਤੇ।
ਹਾਂਜੀ, ਗਲਤੀ ਸੈਕਟਰੀ ਦੀ ਹੈ, ਪੈ ਮੇਟ ਦੇ ਗਲ ਜਾਂਦੀ।
ਹੂੰ।
ਮੈਂ ਤਾਂ ਹਾਜ਼ਰੀ ਲਾਉਣ ਦਾ ਮੇਰਾ ਮਕਸਦ ਹੈ, ਮੈਂ ਹੁਣ ਇਹਨਾਂ ਨੂੰ ਘਰੋਂ ਪੈਸੇ ਕਿੱਥੋਂ ਦੇਵਾਂ ਜੀ?
ਹੂੰ। ਠੀਕ ਹੈ। ਤੇ ਕਿਸੇ ਦਿਨ ਕੋਈ ਐ ਨਹੀਂ ਹੋਇਆ, ਤੁਸੀਂ ਕੋਈ ਗ੍ਰਾਮ ਸਭਾ ਨਹੀਂ ਬੁਲਾਈ ਗਈ ਇੱਥੇ ਕਿ ਸੈਕਟਰੀ ਵੀ ਅਹ, ਲੋਕਾਂ ਦੇ ਸਾਹਮਣੇ ਲਿਆਂਦਾ ਗਿਆ ਹੋਵੇ, ਜਾਂ ਕੋਈ ਤੁਸੀਂ ਇਦਾਂ ਦਾ ਕੋਈ ਪ੍ਰੋਗਰਾਮ ਲਿਖਿਆ ਹੋਵੇ, ਕੋਈ ਗ੍ਰਾਮ ਸਭਾ ਪਿੰਡ 'ਚ ਬੁਲਾਈ ਗਈ ਹੋਵੇ?
ਨਹੀਂ ਜੀ, ਕੋਈ ਗ੍ਰਾਮ ਸਭਾ ਨਹੀਂ। ਜੇ ਸੈਕਟਰੀ ਨੂੰ ਕਹਿੰਦੇ ਹਾਜ਼ਰੀਆਂ ਚੈੱਕ ਕਰ ਜੋ, ਹਾਜ਼ਰੀਆਂ ਨਹੀਂ ਚੈੱਕ ਕਰਨ ਆਉਂਦੇ।
ਹੂੰ। ਹੂੰ।
ਆਪ ਕੰਮ ਹੁੰਦਾ ਉਦੋਂ ਫੋਨ ਚੱਕ ਲੈਂਦੇ ਆ, ਜਦੋਂ ਅਸੀਂ ਲਾ ਲਾਉਣੇ ਆ ਫੋਨ, ਸਾਡਾ ਫੋਨ ਨਹੀਂ ਚੱਕਦਾ।
ਹੂੰ।
ਜਿਹੜੇ ਸਾਡੇ ਦੂਜੀ ਮੇਟ ਆ, ਉਹ ਪਿੰਡ 'ਚ ਬਹੁਤ ਪੱਖਪਾਤ ਪੈਦਾ ਕਰਦੀ ਹੈ।
ਹੂੰ।
ਉਹ ਬੁੜੀਆਂ ਨੂੰ ਘਰ ਘਰ ਜਾ ਕੇ ਕਹਿੰਦੀ ਹੈ ਵੀ ਸਾਡੀ ਦਿਹਾੜੀ ਤਿੰਨ ਸੌ ਰੁਪਈਆ ਪਈ ਹੈ, ਤੁਹਾਡੀ ਉਹ ਹੋਈ ਹੈ, ਵੀ ਤੁਸੀਂ ਲੜਾਈ ਕਰੋ, ਇਹ ਕਰੋ।
ਹੂੰ। ਹੂੰ। ਹੂੰ।
ਉਹ ਬਹੁਤ ਪੱਖਪਾਤ ਕਰਦੀ ਹੈ।
ਹੂੰ।
ਪੱਖਪਾਤ ਕਰਕੇ ਅਸੀਂ ਪਹਿਲਾਂ ਦੋ ਪਾਰਟੀਆਂ ਸੀ, ਇੱਕ ਪਾਰਟੀ ਕੀਤੀ। ਹੁਣ ਜੇ ਅਸੀਂ ਉਹਨੂੰ ਸੈਕਟਰੀ ਨੂੰ ਕਹਿੰਦੇ ਵੀ ਆਈਡੀ ਡਿਲੀਟ ਕਰ, ਉਹ ਆਈਡੀ ਨਹੀਂ ਡਿਲੀਟ ਕਰਦਾ।
ਹੂੰ। ਠੀਕ ਹੈ।
ਹਾਂਜੀ,
ਤੇ ਉਹ ਸੈਕਟਰੀ ਦਾ ਕਿਹੜਾ ਪਿੰਡ ਹੈ?
ਸੈਕਟਰੀ ਦਾ ਹੀ ਪਿੰਡ ਰਮਾਣਾ, ਜਰਨੈਲ ਸਿੰਘ ਜੀ।
ਅਹ ਨਾਮ? ਜਰਨੈਲ ਸਿੰਘ। ਸੋ ਤੁਸੀਂ ਕੁਝ ਕਹਿਣਾ ਚਾਹੁੰਦੇ ਸੀਗੇ ਜੀ?
ਅਸੀਂ ਤਾਂ ਜੀ ਆਹੀ ਕੁਛ ਕਹਿੰਦੇ ਆ ਵੀ ਸਾਡੇ ਪਿੰਡ 'ਚ ਕੰਮ ਚੱਲਣਾ ਚਾਹੀਦਾ ਤੇ ਅਸੀਂ ਇਹੀ ਗੱਲ ਕਹਿੰਦੇ ਆ ਵੀ ਬਾਰਡਰ ਵਾਸਤੇ ਕੰਮ ਚੱਲੀ ਜਾਂਦਾ, ਮਹੀਨਾ ਹੋ ਗਿਆ ਉੱਥੇ ਚੱਲਦੇ ਨੂੰ, ਬੁੜੀਆਂ ਨੂੰ ਕਿਸੇ ਨੂੰ ਨੀ ਲਾਉਂਦੇ, ਦਸ ਬੰਦੇ ਲਾਈ ਬੈਠੇ ਆ।
ਅੱਛਾ ਜੀ। ਹੂੰ। ਅੱਛਾ।
ਅਸੀਂ ਇਹੀ ਕਹਿੰਦੇ ਆ ਵੀ ਸਾਡੇ ਫਿਰ ਬੁੜੀਆਂ ਕਿੱਧਰ ਜਾਣ ਪਿੰਡ 'ਚੋਂ?
ਠੀਕ।
ਬੰਦੇ ਬੰਦਿਆਂ ਨੇ ਉਹਨਾਂ ਦੇ ਕਾਰਡ ਪੂਰੇ ਕਰੀ ਜਾਂਦੇ ਆ ਵੀ ਸਾਥੋਂ ਧਰਨਿਆਂ ਤੇ ਵੀ ਸਾਨੂੰ ਲੈ ਜਾਂਦੇ ਆ ਤੇ ਸਾਨੂੰ ਕਹਿ ਦਿੰਦੇ ਆ ਕੰਮ ਚਲਾਵਾਂਗੇ, ਦੂਜੇ ਦਿਨ ਚਲਾਵਾਂਗੇ, ਤੀਜੇ ਦਿਨ ਚਲਾਵਾਂਗੇ, ਕੰਮ ਕੋਈ ਨਹੀਂ ਚੱਲਦਾ ਸਾਡੇ ਪਿੰਡ 'ਚ।
ਹੂੰ। ਹੂੰ। ਤੇ ਸੈਕਟਰੀ ਨਾਲ ਤੁਸੀਂ ਗੱਲਬਾਤ ਨਹੀਂ ਕਰੀ? ਸੈਕਟਰੀ ਕੀ ਕਹਿੰਦਾ ਸੀ?
ਨਹੀਂ ਜੀ, ਸੈਕਟਰੀ ਸਾਡੇ ਮੱਥੇ ਨਹੀਂ ਲੱਗਦਾ।
ਅੱਛਾ।
ਸੈਕਟਰੀ ਜੇ ਆਵੇ ਤਾਂ ਅਸੀਂ ਕਹੀਏ ਉਹਨੂੰ ਵੀ ਭਾਈ ਸਾਡਾ ਕੰਮ ਚਲਾ, ਚਾਹੇ ਸਾਨੂੰ ਕੰਮ ਦੇ ਪੰਦਰਾਂ ਦਿਨਾਂ ਦਾ, ਵੀਹ ਦਿਨਾਂ ਦਾ, ਕੋਈ ਤਾਂ ਕੰਮ ਦੇਵੇ।
ਠੀਕ। ਹੂੰ। ਤੇ ਤੁਸੀਂ ਅੱਜ ਇੱਥੇ ਆਏ ਸੀ ਵੀਡੀਓ ਦਾ, ਇੱਥੇ ਵੀ ਤੁਸੀਂ ਆਪਦੀ ਮੰਗ ਰੱਖੀ ਨਹੀਂ, ਪਰ ਤੁਸੀਂ ਦੱਸਿਆ ਨਹੀਂ ਇੱਥੇ?
ਮੰਗ ਜੀ ਅਸੀਂ ਰੱਖੀ, ਅਸੀਂ ਆਖਿਆ ਵੀ ਸਾਨੂੰ ਤਿੰਨ ਹਫ਼ਤਿਆਂ ਦਾ ਕੰਮ ਮਿਲਣਾ ਚਾਹੀਦਾ। ਜੇ ਹੁਣ
ਨਹੀਂ, ਜਿਹੜੀ ਤੁਸੀਂ ਆ ਮੰਨ ਲਾ ਇੱਥੇ ਤੁਸੀਂ ਇਹ ਸ਼ਿਕਾਇਤ ਨਹੀਂ ਦੱਸੀ ਵੀ ਸਾਨੂੰ ਅੱਧੇ ਨੂੰ ਪੈਸੇ ਘੱਟ ਆਉਂਦੇ ਆ, ਅੱਧੇ ਨੂੰ, ਇਹ ਦੱਸੀ ਸੀ?
ਹਾਂਜੀ ਹਾਂਜੀ, ਉਹਨਾਂ ਨੇ ਮੰਗ ਪੱਤਰ ਲਿਆ, ਉਹ ਹੈ ਨਹੀਂਗਾ ਆਪ ਹੈ ਨਹੀਂਗਾ ਉਹ।
ਠੀਕ ਹੈ। ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਜੀ?
ਬਸ ਵੀਰੇ, ਅਸੀਂ ਐਂ ਕਹਿਣਾ ਚਾਹੁੰਦੇ, ਸਾਡੇ ਚੈਨੇ 'ਚ ਕਹਿ ਦਿੰਦੇ ਕੰਮ ਹੀ ਹੈ ਨਹੀਂਗਾ, ਕੰਮ ਚੱਲਣਾ ਚਾਹੀਦਾ, ਅਸੀਂ ਬੇਰੁਜ਼ਗਾਰ ਹਾਂ ਸਾਰੇ।
ਅੱਛਾ।
ਤੇ ਵੀ ਜਦੋਂ ਕੰਮ ਹੀ ਹੈ ਨਹੀਂ ਕੋਈ, ਬੁੜੀਆਂ ਫਿਰ ਕਿੱਥੋਂ ਖਾਣ?
ਹੂੰ।
ਬੰਦਿਆਂ ਨੂੰ ਤਾਂ ਹੱਥ ਨੂੰ ਪੀਣ ਨੂੰ ਮਿਲ ਜਾਂਦਾ ਤੇ ਬੁੜੀਆਂ ਨੂੰ ਕੀ ਖਾ, ਬੁੜੀਆਂ ਕੀ ਖਾਣ?
ਹੂੰ। ਠੀਕ ਹੈ।
ਹੂੰ ਬੰਦਿਆਂ ਨੂੰ ਤਾਂ ਜ਼ਿਆਦਾ ਕਰਕੇ
ਹੂੰ।
ਹਾਂਜੀ, ਕੰਮ ਜਮਾਂ ਹੀ ਨਹੀਂ ਮਿਲਦਾ ਜੀ ਭੋਰਾ ਵੀ ਕੰਮ।
ਬੰਦਿਆਂ ਨੂੰ।
ਠੀਕ ਹੈ।
ਹਾਂ।
ਸੋ ਤੁਸੀਂ ਵੇਖ ਰਹੇ ਹੋ ਇਸ ਪਿੰਡ ਚੈਨਾ ਦੇ ਲੋਕਾਂ ਦੀ ਜਿਹੜੀ ਅਹ, ਸੈਕਟਰੀ ਦੇ ਨਾਲ ਸਮੱਸਿਆ ਆ ਰਹੀ ਹੈ।
ਚਾਈਨੇ 'ਚ ਸਮੱਸਿਆ ਵਾਲੀ ਆ, ਹੋਰ ਕਿਸੇ ਪਿੰਡ 'ਚ ਕੋਈ ਕੰਮ ਚੱਲਦਾ?
ਹੂੰ।
ਜਿੰਨੇ ਇੱਥੇ ਪਿੰਡ ਆਇਆ ਉਹਨੇ ਪਿੰਡਾਂ 'ਚ ਸਮੱਸਿਆ, ਸਾਡੇ ਵੱਧ ਤੋਂ ਵੱਧ ਚਾਈਨੇ 'ਚ ਸਮੱਸਿਆ।
ਹੂੰ। ਹੂੰ।
ਚਾਈਨੇ 'ਚ ਸਾਡੇ ਛੇ ਦਿਨਾਂ ਦਾ ਕੰਮ ਲਿਆ ਕੇ,
ਬੰਦਿਆਂ ਦਾ ਵੀਰੇ ਚਲਾਈ ਜਾਂਦੇ ਆ।
ਹੂੰ। ਹੂੰ।
ਛੇ ਦਿਨਾਂ ਦਾ ਕੰਮ ਲਿਆਉਂਦੇ ਆ ਤੇ ਚਾਰ ਦਿਨ, ਦੋ ਦਿਨ ਪਤਾ ਨਹੀਂ ਕਿੱਧਰ ਹੀ ਲੈ ਜਾਂਦੇ ਆ।
ਹੂੰ। ਠੀਕ ਹੈ।
ਬਸ ਮੁੜ ਕੇ ਨਾ ਉਹਦੇ ਪੈਸੇ ਡੇਢ ਡੇਢ ਸੌ ਦਿਹਾੜੀ ਪਾ ਦਿੰਦੇ ਆ।
ਸੋ ਤੁਸੀਂ ਦੇਖ ਰਹੇ ਹੋ ਇਹ ਸਮੱਸਿਆ ਚੈਨੇ ਦੇ ਪਿੰਡ ਦੇ ਲੋਕਾਂ ਦੀ। ਉਹ ਕਹਿੰਦੇ ਵੀ ਸੈਕਟਰੀ ਦੇ ਨਾਲ ਸਾਡਾ ਕੋਈ ਸਿਸਟਮ ਚੱਲ ਰਿਹਾ, ਅੱਧੇ ਲੋਕਾਂ ਦੀ ਦਿਹਾੜੀ ਵੱਧ ਪਾ ਰਿਹਾ ਤੇ ਅੱਧੇ ਲੋਕਾਂ ਦੀ ਦਿਹਾੜੀ ਘੱਟ ਪਾ ਰਿਹਾ, ਤੇ ਸੈਕਟਰੀ ਲੋਕਾਂ ਦਾ ਕਹਿਣਾ ਵੀ ਸਾਡੇ ਮੱਥੇ ਵੀ ਨਹੀਂ ਲੱਗ ਰਿਹਾ। ਕਿ ਪ੍ਰਸ਼ਾਸਨ ਇਸ ਤੇ ਕੋਈ ਕਾਰਵਾਈ ਕਰਨਗੇ ਬੀਡੀਓ ਸਾਹਿਬ? ਅਹ ਵੇਖਦੇ ਹਾਂ ਆਪਾਂ। ਇਹਦਾ ਧਰਨਾ ਦਿੱਤਾ ਸੀਗਾ ਤੇ ਬੀਡੀਓ ਸਾਹਿਬ ਆਪ ਤਾਂ ਨਹੀਂ ਮਿਲੇ, ਉਹਨਾਂ ਦੇ ਬਿਹੇਫ ਤੇ ਇਹਨਾਂ ਦਾ ਮੰਗ ਪੱਤਰ ਲਿਖਤਾ ਗਿਆ ਹੈਗਾ। ਇਹਨਾਂ ਦਾ ਕਹਿਣਾ ਹੈ ਕਿ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਇਸ ਤੋਂ ਬਾਅਦ ਅਸੀਂ ਇਹ ਸੰਘਰਸ਼ ਹੋਰ ਕਰੜਾ ਕਰਾਂਗੇ ਤੇ ਹੋ ਸਕਦਾ ਅਸੀਂ ਦਿਨ ਰਾਤ ਦਾ ਵੀ ਧਰਨਾ ਲਾਈਏ। ਸੋ ਤੁਸੀਂ ਜੁੜੇ ਰਹੋ ਚੈਨਲ ਰੰਗਲਾ ਪੰਜਾਬ ਦੇ ਨਾਲ। ਧੰਨਵਾਦ ਜੀ।